ਜੂਨੀਅਰ ਚੈਂਬਰ ਇੰਟਰਨੈਸ਼ਨਲ ਇੰਡੀਆ ਜੀਸੀਆਈ ਇੰਡੀਆ ਦੇ ਕੌਮੀ ਪ੍ਰਧਾਨ ਐਡਵੋਕੇਟ ਰਕੇਸ਼ ਸ਼ਰਮਾ ਪੰਜਾਬ ਦੇ ਤਿੰਨ ਦੋਜਾ ਦੌਰੇ ਤੇ ਫਗਵਾੜਾ ਪੁੱਜੇ। ਉਹਨਾਂ ਦੱਸਿਆ ਕਿ ਜੀਸੀਆਈ ਇੱਕ ਪ੍ਰਮੁੱਖ ਗਲੋਬਲ ਯੁਵਾ ਸੰਗਠਨ ਹੈ ਜੋ ਲੀਡਰਸ਼ਿਪ ਦੇ ਵਿਕਾਸ ਦੇ ਸਥਾਨਕ ਪਾਈਚਾਰਿਆਂ 'ਚ ਟਿਕਾਊ ਪ੍ਰਭਾਵ ਪੈਦਾ ਕਰਨ ਲਈ ਕੇਂਦ੍ਰਿਤ ਹੈ। ਜੀਸੀਆਈ ਇੰਡੀਆ ਨੂੰ 28 ਜ਼ੋਨਾਂ 'ਚ ਵੰਡਿਆ ਗਿਆ ਹੈ ਅਤੇ ਜੰਮੂ ਕਸ਼ਮੀਰ, ਪੰਜਾਬ, ਹਰਿਆਣਾ ਖੇਤਰਾਂ ਨੂੰ ਜ਼ੋਨ 1 ਕਿਹਾ ਜਾਂਦਾ ਹੈ। ਫਗਵਾੜਾ ਵਿਖੇ ਪ੍ਰੈਸ ਨੂੰ ਸੰਬੋਧਨ ਕਰਦੇ ਹਨ ਰਾਸ਼ਟਰੀ ਪ੍ਰਧਾਨ ਰਖੇਸ਼ ਸ਼ਰਮਾ ਨੇ ਜੀਸੀਆਈ ਦੀ ਕਈ ਪਹਿਲੂਆਂ ਬਾਰੇ ਦੱਸਿਆ ਉਹਨਾਂ ਨੇ ਇਸ ਬਾਰੇ ਦੱਸਿਆ ਕਿ ਕਿਵੇਂ ਜੀਸੀਆਈ ਮੈਂਬਰਾਂ ਨੇ ਵਿਅਕਤੀਗਤ ਵਿਕਾਸ ਅਤੇ ਵਪਾਰਕ ਵਿਕਾਸ ਵਿੱਚ ਸ਼ਾਮਲ ਕੀਤਾ ਅਤੇ ਸਾਡੇ ਸਮਾਜ ਉੱਤੇ ਇੱਕ ਸਥਾਨਕ ਸਕਾਰਾਤਮਕ ਪ੍ਰਭਾਵ ਪੈਦਾ ਕੀਤਾ ਉਹਨਾਂ ਨੇ ਕਿਹਾ ਕਿ ਜੀਸੀਆਈ ਟਿਕਾਊ ਪ੍ਰਭਾਵਾਂ ਦੇ ਟੀਚੇ ਨੂੰ ਪ੍ਰਾਪਤ ਕਰਨ ਲਈ ਸੰਯੁਕਤ ਰਾਸ਼ਟਰ ਦੇ ਨਜ਼ਦੀਕ ਸਹਿਯੋਗ ਨਾਲ ਕੰਮ ਕਰਦਾ ਹੈ ਰਕੇਸ਼ ਸ਼ਰਮਾ ਨੇ ਸੰਸਥਾ ਦੇ ਮੈਂਬਰਾਂ ਵੱਲੋਂ ਪੰਜਾਬ ਵਿੱਚ ਕੀਤੇ ਜਾ ਰਹੇ ਮਹਾਨ ਕਾਰਜਾਂ ਬਾਰੇ ਵੀ ਦੱਸਿਆ ਸਕੂਲਾਂ ਅਤੇ ਜਨਤਕ ਥਾਵਾਂ ਤੇ ਸਹੂਲਤਾਂ ਪ੍ਰਦਾਨ ਕਰਨ ਹੁਨਰ ਵਿਕਾਸ ਕਲਾਸਾਂ ਦਾ ਆਯੋਜਨ ਕਰਨ ਸਿਹਤ ਕੈਂਪ ਲਗਾਉਣ ਆਦਿ ਰਕੇਸ਼ ਸ਼ਰਮਾ ਨੇ ਦੱਸਿਆ ਕਿ ਜ਼ੋਨ 1 ਦੇ ਜੀਸੀਆਈ ਰਾਹੀਂ ਉਹਨਾਂ ਦੇ ਜੀਵਨ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਕਾਫੀ ਸੁਧਾਰ ਕੀਤਾ ਹੈ ਕੌਮੀ ਪ੍ਰਧਾਨ ਦੇ ਵਫ਼ਦ ਦੀ ਅਗਵਾਈ ਜ਼ੋਨ 1 ਦੇ ਜ਼ੋਨ ਪ੍ਰਧਾਨ ਜੇ ਸੀ ਰਤੇਸ਼ ਅਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਉਹਨਾਂ ਨੇ ਪ੍ਰੈਸ ਨੂੰ ਦੱਸਿਆ ਕਿ ਮੈਂਬਰ ਆਪਣੇ ਰਾਸ਼ਟਰੀ ਪ੍ਰਧਾਨ ਦੀ ਮੇਜ਼ਬਾਨੀ ਕਰਨ ਅਤੇ ਮਿਲਣ ਲਈ ਬਹੁਤ ਉਤਸਕ ਸਨ ਅਤੇ ਇਸ ਦੌਰੇ ਦੇ ਨਤੀਜੇ ਵਜੋਂ ਜੀਸੀਆਈ ਦੁਆਰਾ ਖੇਤਰ 'ਚ ਹੋਰ ਵੱਡੀਆਂ ਗਤੀਵਿਧੀਆਂ ਕੀਤੀਆਂ ਜਾਣਗੀਆਂ ਮੌਕੇ ਰਾਸ਼ਟਰੀ ਪ੍ਰਧਾਨ ਨੇ ਸਦਨ ਨੂੰ ਸੂਚਿਤ ਕੀਤਾ ਕਿ ਜੇਸੀਆਈ ਇੰਡੀਆ ਜਲਦੀ ਹੀ ਇਸ ਸਾਲ ਤੋਂ ਬਹੁਤ ਹੀ ਵਿਸ਼ੇਸ਼ ਪ੍ਰੋਗਰਾਮਾਂ ਦੀ ਸ਼ੁਰੂਆਤ ਕਰੇਗਾ ਪਹਿਲੀ ਭਾਰਤੀ ਯਾਤਰਾ ਨਾਮ ਦੀ ਨਸ਼ਾ ਵਿਰੋਧੀ ਮੁਹਿੰਮ ਹੈ ਜਿਸ ਤਹਿਤ ਸੰਸਥਾ ਦੇ ਮੈਂਬਰ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਦੇਸ਼ ਦੇ ਨੌਜਵਾਨਾਂ ਨਾਲ ਮਿਲਣਗੇ ਇਸ ਮੌਕੇ ਵੱਡੀ ਗਿਣਤੀ ਵਿੱਚ ਜੇਸੀਆਈ ਮੈਂਬਰ ਹਾਜ਼ਰ ਸਨ ਜੇਕਰ ਤੁਸੀਂ ਹਾਲੇ ਤੱਕ YouTube ਚੈਨਲ starbizsajda ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ Namaste, Sri Gal. I am uh, JFS Advocate Rigesh Sharma, the National President of JCA India. I am uh, on a tour to the entire states of this country. I am going to meet all the JCA members of this country. I have started my National President's visit from Goa in SON 11, then went to SON 21 in Kerala. And this is the third destination for the National President for his official visit. And I am so much thankful. To the jcs of son 1 especially i came to Ludhiana, Galandhar, now to Fagwara. i'm so happy to meet the senior members who have paved the, the foundation of this organization in the yester years who have came here uh, their love and their affection and their blessings will definitely take this organization to the greater heights this year jci india is celebrating its 75th anniversary this year we want to make sure that the youngsters of this country have a very good leadership opportunities in the country and so that they will have a life skill development in their life through Junior Chamber International. So please support this organization. If you find uh, the youngsters in your home uh, please make sure that they join this organization and transform their life through jci har jci that is the motto of jci india let's make a difference thank you so much all the media persons in fagwara for supporting this movement in fagwara jai hind jai jci